ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇਕਰ ਤੁਹਾਡੇ ਬੱਚਿਆਂ ਦੀ ਉਮਰ ਵਿਆਹ ਦੇ ਲਾਇਕ ਹੋ ਚੁੱਕੀ ਹੈ, ਤੁਸੀਂ ਆਪਣੀ ਤਰਫੋਂ ਉਹਨਾਂ ਦੇ ਵਿਆਹ ਲਈ ਕੋਸ਼ਿਸ਼ ਕਰ ਰਹੇ ਹੋ ਪਰ ਤੁਹਾਨੂੰ ਸਫਲਤਾ ਨਹੀਂ ਮਿਲ ਪਾ ਰਹੀ, ਤਾਂ ਵੀਡੀਓ ਤੁਹਾਡੇ ਲਈ ਹੈ। ਕਿਸੇ ਵੀ ਮੰਗਲਵਾਰ ਦੇ ਦਿਨ ਕੀਤਾ ਗਿਆ ਇੱਕ ਛੋਟਾ ਜਿਹਾ ਉਪਾਅ ਤੁਹਾਡੇ ਬੱਚਿਆਂ ਦੇ ਵਿਆਹ ਵਿੱਚ ਆ ਰਹੀ ਵੱਡੀ ਤੋਂ ਵੱਡੀ ਅੜਚਨ ਨੂੰ ਤੁਰੰਤ ਦੂਰ ਕਰਕੇ ਜਲਦ ਤੋਂ ਜਲਦ ਵਿਆਹ ਹੋਣ ਦਾ ਇੱਕ ਪ੍ਰਬਲ ਯੋਗ ਬਣਾ ਸਕਦਾ ਹੈ। ਸਾਧ ਸੰਗਤ ਜੀ, ਅੱਜ ਜੋ ਉਪਾਅ ਮੈਂ ਤੁਹਾਨੂੰ ਦੱਸਣ ਵਾਲੀ ਹਾਂ, ਇਹ ਉਪਾਅ ਜੇਕਰ ਬੱਚੇ ਖੁਦ ਆਪਣੇ ਲਈ ਕਰਨਾ ਚਾਹਣ ਤਾਂ ਖੁਦ ਵੀ ਕਰ ਸਕਦੇ ਹਨ ਅਤੇ ਜੇਕਰ ਖੁਦ ਨਹੀਂ ਕਰ ਪਾਉਂਦੇ ਤਾਂ ਅਜਿਹੀ ਸਥਿਤੀ ਦੇ ਵਿੱਚ ਬੱਚਿਆਂ ਦੇ ਜੋ ਮਾਤਾ-ਪਿਤਾ ਹਨ ਉਹ ਇਹ ਉਪਾਅ ਜ਼ਰੂਰ ਕਰਨ। ਕਈ ਵਾਰ ਸਥਿਤੀ ਕੀ ਹੁੰਦੀ ਹੈ ਕਿ ਤੁਹਾਡੇ ਜੋ ਬੱਚੇ ਹਨ, ਚਾਹੇ ਉਹ ਲੜਕਾ ਹੋਵੇ ਜਾਂ ਫਿਰ ਲੜਕੀ ਹੋਵੇ, ਉਸੇ ਵਿਆਹ ਲਈ ਰਿਸ਼ਤੇ ਤਾਂ ਬਹੁਤ ਸਾਰੇ ਆਉਣਗੇ, ਗੱਲਾਂ ਵੀ ਕਈ ਜਗ੍ਹਾ ਤੋਂ ਚੱਲਣਗੀਆਂ, ਪਰ ਬਣਦੀਆਂ ਬਣਦੀਆਂ ਗੱਲਾਂ ਵਿਗੜਦੀਆਂ ਰਹਿਣਗੀਆਂ। ਕੋਈ ਵੀ ਰਿਸ਼ਤਾ ਫਾਈਨਲ ਤੱਕ ਨਹੀਂ ਪਹੁੰਚ ਪਾਏਗਾ, ਵਿਚਾਲੇ ਹੀ ਟੁੱਟ ਜਾਵੇਗਾ। ਦੇਖਣ ਵਾਲੇ ਆਉਣਗੇ, ਦੇਖ ਕੇ ਚਲੇ ਜਾਣਗੇ, ਪਰ ਕਿਸੇ ਵੀ ਤਰ੍ਹਾਂ ਦਾ ਪੋਜ਼ੀਟਿਵ ਰਿਪਲਾਈ ਸਾਹਮਣੇ ਤੋਂ ਤੁਹਾਨੂੰ ਨਹੀਂ ਮਿਲ ਪਾਏਗਾ। ਤੁਸੀਂ ਇੰਤਜ਼ਾਰ ਕਰਦੇ ਰਹੋਗੇ। ਕੁਝ ਅਜਿਹੇ ਰਿਸ਼ਤੇ ਆਉਣਗੇ ਜੋ ਤੁਹਾਡੇ ਲੈਵਲ ਦੇ ਹਨ, ਜੋ ਤੁਹਾਡੇ ਲੈਵਲ ਦੇ ਨਹੀਂ ਹਨ। ਸਿੱਧੀ ਜਿਹੀ ਗੱਲ ਹੈ, ਤੁਹਾਡੇ ਬੱਚੇ ਮਨਾ ਕਰ ਦੇਣਗੇ ਅਤੇ ਕੋਈ ਅਜਿਹਾ ਰਿਸ਼ਤਾ ਜੋ ਬਿਲਕੁਲ ਤੁਹਾਡੇ ਲੈਵਲ ਦਾ ਹੈ, ਤੁਹਾਡੇ ਬੱਚੇ ਵੀ ਉੱਥੇ ਕਰਨਾ ਚਾਹੁੰਦੇ ਹਨ, ਪਰ ਉਹ ਰਿਸ਼ਤਾ ਸਾਹਮਣੇ ਤੋਂ ਪੱਕਾ ਨਹੀਂ ਹੋ ਪਾਏਗਾ। ਜਦ ਕਿ ਤੁਹਾਡੇ ਬੱਚੇ ਦੇਖਣ ਵਿੱਚ ਸੁੰਦਰ ਹੋ ਸਕਦੇ ਹਨ, ਚੰਗੀ ਖਾਸੀ ਉਹਨਾਂ ਦੀ ਜੋਬ ਹੋ ਸਕਦੀ ਹੈ ਜਾਂ ਫਿਰ ਆਪਣਾ ਖੁਦ ਦਾ ਕਾਰੋਬਾਰ ਹੋ ਸਕਦਾ ਹੈ। ਭਗਵਾਨ ਦੀ ਕਿਰਪਾ ਦੇ ਨਾਲ ਤੁਹਾਡਾ ਬੈਕਗਰਾਉਂਡ ਵੀ ਕਾਫੀ ਚੰਗਾ ਹੋ ਸਕਦਾ ਹੈ। ਇੰਨਾ ਕੁਝ ਹੋਣ ਤੋਂ ਬਾਅਦ ਵੀ ਜੇਕਰ ਵਿਆਹ ਵਿੱਚ ਲਗਾਤਾਰ ਦੇਰੀ ਬਣੀ ਰਹੇ ਤਾਂ ਅਜਿਹੀ ਸਥਿਤੀ ਵਿੱਚ ਬੱਚੇ ਤਾਂ ਪਰੇਸ਼ਾਨ ਹੁੰਦੇ ਹੀ ਹਨ, ਪਰ ਬੱਚਿਆਂ ਨਾਲੋਂ ਕਿਤੇ ਜ਼ਿਆਦਾ ਪਰੇਸ਼ਾਨ ਮਾਤਾ-ਪਿਤਾ ਹੋ ਜਾਂਦੇ ਹਨ। ਤਾਂ ਸੰਗਤ ਜੀ, ਇਸ ਤਰ੍ਹਾਂ ਦੀ ਪਰੇਸ਼ਾਨੀ ਜੇਕਰ ਤੁਸੀਂ ਝੱਲ ਰਹੇ ਹੋ ਤਾਂ ਚਿੰਤਾ ਕਰਨ ਦੀ ਲੋੜ ਨਹੀਂ ਹੈ। ਉਪਾਅ ਦੱਸਣ ਜਾ ਰਹੀ ਹਾਂ, ਇਸ ਨੂੰ ਧਿਆਨ ਦੇ ਨਾਲ ਸੁਣ ਲਓ। ਉਪਾਅ ਦੱਸਣ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਅਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰਕੇ ਰੱਖੋ ਤਾਂ ਕਿ ਸਾਡੀ ਆਉਣ ਵਾਲੀ ਜੋ ਵੀ ਨਵੀਂ ਵੀਡੀਓ ਹੈ ਉਹ ਤੁਹਾਨੂੰ ਆਸਾਨੀ ਨਾਲ ਮਿਲਦੀ ਰਹੇ। ਸੰਗਤ ਜੀ, ਕਿਸੇ ਵੀ ਮੰਗਲਵਾਰ ਦੇ ਦਿਨ ਤੁਸੀਂ ਇਹ ਉਪਾਅ ਕਰ ਸਕਦੇ ਹੋ। ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿਸੇ ਵੀ ਸਮੇਂ ਤੁਸੀਂ ਕਰ ਸਕਦੇ ਹੋ, ਜਾਂ ਤਾਂ ਸਵੇਰੇ ਕਰ ਲਓ ਜਾਂ ਸ਼ਾਮ ਨੂੰ ਕਰ ਲਓ। ਕਰਨਾ ਕੀ ਹੋਵੇਗਾ ਕਿ ਤੁਹਾਡੇ ਆਸ-ਪਾਸ ਕੋਈ ਅਜਿਹਾ ਮੰਦਿਰ ਹੋਣਾ ਚਾਹੀਦਾ ਹੈ ਜਿੱਥੇ ਹਨੂੰਮਾਨ ਜੀ ਦੀ ਮੂਰਤੀ ਰੱਖੀ ਗਈ ਹੈ, ਜਿਸ ਦੇ ਉੱਪਰ ਸੰਦੂਰ ਚੜਾਇਆ ਜਾਂਦਾ ਹੈ। ਤੁਸੀਂ ਸਮਝ ਰਹੇ ਹੋ, ਸੰਦੂਰ ਚੜਾਇਆ ਜਾਂਦਾ ਹੈ।
ਅਜਿਹੀ ਮੂਰਤੀ ਤੁਹਾਨੂੰ ਖੋਜਣੀ ਹੈ, ਲੱਭਣੀ ਹੈ, ਤੁਹਾਡੇ ਆਸ-ਪਾਸ ਮੰਦਰ ਹੈ, ਉਸ ਵਿੱਚ ਤੁਹਾਨੂੰ ਜ਼ਰੂਰ ਮਿਲ ਜਾਵੇਗੀ। ਤਾਂ ਤੁਸੀਂ ਅਜਿਹੇ ਮੰਦਰ ਵਿੱਚ ਚਲੇ ਜਾਓ, ਉੱਥੇ ਜਾ ਕੇ ਪੁਜਾਰੀ ਨੂੰ ਬੇਨਤੀ ਕਰੋ ਕਿ ਪੁਜਾਰੀ ਜੀ, ਸਾਨੂੰ ਹਨੂੰਮਾਨ ਜੀ ਦੇ ਸੱਜੇ ਪੈਰ ਦਾ ਥੋੜ੍ਹਾ ਜਿਹਾ ਸੰਦੂਰ ਉਤਾਰ ਕੇ ਦੇ ਦਿਓ। ਤਾਂ ਪੁਜਾਰੀ ਤੁਹਾਨੂੰ ਸੰਦੂਰ ਉਤਾਰ ਕੇ ਦੇਵੇਗਾ ਅਤੇ ਜੇਕਰ ਪੈਰ ਤੋਂ ਇਹ ਸੰਦੂਰ ਉਤਾਰ ਕੇ ਨਹੀਂ ਦੇ ਰਿਹਾ ਤਾਂ ਫਿਰ ਪਹਿਲਾਂ ਤੋਂ ਉਤਰਿਆ ਹੋਇਆ ਸੰਦੂਰ ਉੱਥੇ ਜ਼ਰੂਰ ਤੁਹਾਨੂੰ ਮਿਲੇਗਾ। ਤਾਂ ਉੱਥੇ ਜੋ ਪਹਿਲਾਂ ਤੋਂ ਉਤਰਿਆ ਹੋਇਆ ਸੰਦੂਰ ਹੈ, ਉਸ ਵਿੱਚੋਂ ਵੀ ਤੁਸੀਂ ਥੋੜ੍ਹਾ ਜਿਹਾ ਲੈ ਕੇ ਆ ਸਕਦੇ ਹੋ। ਜੇਕਰ ਸੱਜੇ ਪੈਰ ਦਾ ਸੰਦੂਰ ਤੁਹਾਨੂੰ ਮਿਲ ਜਾਵੇ ਵਿਸ਼ੇਸ਼ ਤੌਰ 'ਤੇ ਤਾਂ ਬਹੁਤ ਚੰਗੀ ਗੱਲ ਹੈ। ਜਦੋਂ ਤੁਸੀਂ ਬੇਨਤੀ ਕਰੋਗੇ, ਰਿਕੁਐਸਟ ਕਰੋਗੇ ਪੁਜਾਰੀ ਜੀ ਨੂੰ, ਤਾਂ ਉਹ ਆਸਾਨੀ ਨਾਲ ਤੁਹਾਨੂੰ ਦੇ ਦੇਵੇਗਾ। ਤਾਂ ਥੋੜ੍ਹਾ ਜਿਹਾ ਸੰਦੂਰ ਤੁਸੀਂ ਲੈ ਲਓ। ਦੇਖੋ, ਨਹਾ ਧੋ ਕੇ ਤੁਹਾਨੂੰ ਜਾਣਾ ਹੈ। ਤੁਸੀਂ ਸਵੇਰੇ ਕਰ ਰਹੇ ਹੋ ਤਾਂ ਸ਼ਾਮ ਨੂੰ ਕਰ ਰਹੇ ਹੋ, ਤੁਹਾਡੀ ਇੱਛਾ ਹੈ। ਜਦੋਂ ਤੁਸੀਂ ਮੰਦਰ ਵਿੱਚ ਸੰਦੂਰ ਲੈਣ ਲਈ ਜਾ ਰਹੇ ਹੋ ਤਾਂ ਨਹਾ ਧੋ ਕੇ ਤੁਹਾਨੂੰ ਜਾਣਾ ਹੈ, ਸੰਦੂਰ ਲੈ ਕੇ ਆਪਣੇ ਘਰ ਵਿੱਚ ਜਾਣਾ ਹੈ। ਹੁਣ ਤੁਹਾਡੇ ਕੋਲ ਇੱਕ ਨਾਰੀਅਲ ਵੀ ਹੋਣਾ ਚਾਹੀਦਾ ਹੈ। ਨਾਰੀਅਲ ਇੱਥੇ ਪਾਣੀ ਵਾਲਾ ਹੋ ਸਕਦਾ ਹੈ, ਖੜਕਣ ਵਾਲਾ ਹੋ ਸਕਦਾ ਹੈ। ਕੋਸ਼ਿਸ਼ ਇਹ ਕਰੋ ਕਿ ਪਾਣੀ ਵਾਲਾ ਨਾਰੀਅਲ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਇੱਕ ਭੋਜ ਪੱਤਰ ਹੋਣਾ ਚਾਹੀਦਾ ਹੈ। ਭੋਜ ਪੱਤਰ ਲਗਭਗ 10 ਰੁਪਏ ਦਾ ਆ ਜਾਂਦਾ ਹੈ, ਬਾਜ਼ਾਰ ਤੋਂ ਤੁਹਾਨੂੰ ਆਸਾਨੀ ਨਾਲ ਮਿਲ ਜਾਵੇਗਾ। ਜਿੱਥੋਂ ਨਾਰੀਅਲ ਮਿਲੇਗਾ ਉੱਥੋਂ ਭੋਜ ਪੱਤਰ ਵੀ ਤੁਹਾਨੂੰ ਮਿਲ ਸਕਦਾ ਹੈ, ਜਾਂ ਫਿਰ ਤੁਹਾਡੇ ਆਸ-ਪਾਸ ਕੋਈ ਵੀ ਅਜਿਹੀ ਦੁਕਾਨ ਜਿੱਥੇ ਪੂਜਾ ਦਾ ਸਮਾਨ ਮਿਲਦਾ ਹੈ, ਉੱਥੋਂ 10 ਰੁਪਏ ਦਾ ਇੱਕ ਭੋਜ ਪੱਤਰ ਵੀ ਲੈ ਆਓ। ਅਤੇ ਤੁਹਾਡੇ ਕੋਲ ਇੱਕ ਕਲਾਵਾ ਹੋਣਾ ਚਾਹੀਦਾ ਹੈ। ਕਲਾਵਾ ਯਾਨੀ ਮੌਲੀ ਦਾ ਧਾਗਾ ਜੋ ਰੱਖਿਆ ਸੂਤਰ ਦੇ ਰੂਪ ਵਿੱਚ ਹੱਥ 'ਤੇ ਬੰਨ੍ਹਿਆ ਜਾਂਦਾ ਹੈ, ਉਸੇ ਕਲਾਵੇ ਦੀ ਮੈਂ ਗੱਲ ਕਰ ਰਹੀ ਹਾਂ। ਤਾਂ ਇੱਕ ਧਾਗਾ ਤੁਹਾਡੇ ਕੋਲ ਉਹ ਹੋਣਾ ਚਾਹੀਦਾ ਹੈ। ਤਾਂ ਇਹ ਸਾਰੀਆਂ ਚੀਜ਼ਾਂ ਲੈ ਕੇ ਤੁਹਾਡੇ ਘਰ ਦਾ ਜੋ ਪੂਜਾ ਮੰਦਰ ਹੈ ਉੱਥੇ ਤੁਸੀਂ ਬੈਠ ਜਾਣਾ ਹੈ ਅਤੇ ਇੱਕ ਸ਼ੁੱਧ ਦੇਸੀ ਘਿਓ ਦਾ ਦੀਵਾ ਤੁਸੀਂ ਜਗਾ ਲੈਣਾ ਹੈ। ਸਭ ਤੋਂ ਪਹਿਲਾਂ ਗਣਪਤੀ ਮਹਾਰਾਜ ਤੋਂ ਇੱਕ ਵਾਰ ਪ੍ਰਾਰਥਨਾ ਕਰ ਲੈਣੀ ਹੈ। ਉਸ ਤੋਂ ਬਾਅਦ ਹਨੂੰਮਾਨ ਜੀ ਮਹਾਰਾਜ ਜੀ ਤੋਂ ਤੁਸੀਂ ਪ੍ਰਾਰਥਨਾ ਕਰਨੀ ਹੈ ਤੇ ਬੋਲਣਾ ਹੈ ਕਿ ਪ੍ਰਭੂ ਹਨੂੰਮਾਨ ਜੀ ਮਹਾਰਾਜ, ਗਣਪਤੀ ਜੀ, ਅੱਜ ਮੈਂ ਇਹ ਉਪਾਅ ਕਰ ਰਹੀ ਹਾਂ ਜਾਂ ਕਰ ਰਿਹਾ ਹਾਂ, ਤੁਸੀਂ ਮੈਨੂੰ ਇਸ ਵਿੱਚ ਸਫਲਤਾ ਦਿਵਾਓ। ਉਸ ਤੋਂ ਬਾਅਦ ਕੀ ਕਰਨਾ ਹੈ, ਇੱਕ ਮਾਚਿਸ ਦੀ ਤੀਲੀ ਤੁਸੀਂ ਲੈਣੀ ਹੈ। ਮਾਚਿਸ ਦੀ ਤੀਲੀ ਦੇ ਇੱਕ ਪਾਸੇ ਤੁਸੀਂ ਥੋੜ੍ਹੀ ਜਿਹੀ ਰੂੰ ਲਪੇਟ ਲੈਣੀ ਹੈ। ਫਿਰ ਕੀ ਕਰਨਾ ਹੈ, ਜੋ ਸੰਦੂਰ ਤੁਸੀਂ ਲੈ ਕੇ ਆਏ ਹੋ ਹਨੂੰਮਾਨ ਜੀ ਦੀ ਮੂਰਤੀ ਤੋਂ, ਤਾਂ ਉਸ ਨੂੰ ਤੁਸੀਂ ਇੱਕ ਕੌਲੀ ਵਿੱਚ ਪਾ ਲਓ। ਦੇਖੋ, ਜ਼ਿਆਦਾ ਸੰਦੂਰ ਦੀ ਲੋੜ ਨਹੀਂ ਹੈ ਤੁਹਾਨੂੰ, ਇੰਨਾ ਕੁ ਸੰਦੂਰ ਕਾਫੀ ਹੈ। ਤਾਂ ਇੱਕ ਕੌਲੀ ਵਿੱਚ ਉਸ ਨੂੰ ਪਾ ਲਓ। ਉਸ ਵਿੱਚ ਥੋੜ੍ਹਾ ਜਿਹਾ ਗੰਗਾ ਜਲ ਜਾਂ ਫਿਰ ਨੋਰਮਲ ਜਲ ਜਾਂ ਫਿਰ ਚਮੇਲੀ ਦਾ ਤੇਲ ਜੇਕਰ ਤੁਹਾਡੇ ਕੋਲ ਹੈ ਤਾਂ ਉਹ ਉਸ ਵਿੱਚ ਥੋੜ੍ਹਾ ਜਿਹਾ ਮਿਲਾ ਲਓ, ਉਸ ਦਾ ਥੋੜ੍ਹਾ ਜਿਹਾ ਘੋਲ ਬਣਾ ਲਓ। ਹੁਣ ਇਸ ਸੰਦੂਰ ਦੀ ਸਹਾਇਤਾ ਨਾਲ ਭੋਜ ਪੱਤਰ 'ਤੇ ਤੁਸੀਂ ਲਿਖਣਾ ਹੈ। ਕੀ ਲਿਖਣਾ ਹੈ? ਸਭ ਤੋਂ ਉੱਪਰ ਵਾਲੇ ਪਾਸੇ ਲਿਖਣਾ ਹੈ ਸ਼ੁਭ ਵਿਆਹ।
ਉਸਦੇ ਹੇਠਾਂ ਬੱਚੇ ਦਾ ਨਾਮ ਲਿਖਣਾ ਹੈ। ਲੜਕਾ ਹੈ ਤਾਂ ਲੜਕੇ ਦਾ ਨਾਮ, ਲੜਕੀ ਹੈ ਤਾਂ ਲੜਕੀ ਦਾ ਨਾਮ, ਤਾਂ ਉਹ ਨਾਮ ਲਿਖ ਦੇਣਾ ਹੈ ਅਤੇ ਉਸਦੇ ਹੇਠਾਂ ਬੱਚੇ ਦੀ ਉਮਰ ਲਿਖ ਦੇਣੀ ਹੈ। ਵਰਤਮਾਨ ਸਮੇਂ ਵਿੱਚ ਜੋ ਉਮਰ ਚੱਲੀ ਹੋਈ ਬੱਚੇ ਦੀ, ਉਹੀ ਉਮਰ ਤੁਸੀਂ ਲਿਖ ਦੇਣੀ ਹੈ। ਮੰਨ ਲਓ ਤੁਹਾਡਾ ਜੋ ਬੱਚਾ ਹੈ ਉਹ 25 ਸਾਲ ਦਾ ਹੋ ਗਿਆ ਹੈ, 26ਵੀਂ ਸਾਲ ਵਿੱਚ ਚੱਲਿਆ ਹੋਇਆ ਹੈ ਤਾਂ 26 ਲਿਖਣਾ ਹੈ। ਜੇਕਰ 28 ਦਾ ਹੋ ਗਿਆ ਹੈ ਤਾਂ 29ਵੇਂ ਵਿੱਚ ਚੱਲਿਆ ਹੈ, 29 ਲਿਖਣਾ ਹੈ। 30 ਦਾ ਹੋ ਕੇ 31ਵੇਂ ਵਿੱਚ ਚੱਲਿਆ ਹੋਇਆ ਹੈ ਤਾਂ 31 ਲਿਖਣਾ ਹੈ। ਮਤਲਬ ਜਿਸ ਵੀ ਉਮਰ ਵਿੱਚ ਵਰਤਮਾਨ ਸਮੇਂ ਵਿੱਚ ਚੱਲਿਆ ਹੋਇਆ ਹੈ, ਉਹੀ ਉਮਰ ਤੁਸੀਂ ਲਿਖ ਦੇਣੀ ਹੈ। ਅਤੇ ਜੇਕਰ ਫਿਕਸ ਜਨਮ ਤਰੀਕ ਤੁਹਾਡੇ ਕੋਲ ਨਹੀਂ ਹੈ ਤਾਂ ਫਿਰ ਤੁਸੀਂ ਅੰਦਾਜ਼ੇ ਨਾਲ ਦੇਖ ਲੈਣਾ ਕਿ ਤੁਹਾਡਾ ਬੱਚਾ ਵਰਤਮਾਨ ਸਮੇਂ ਵਿੱਚ ਕਿਹੜੇ ਸਾਲ ਵਿੱਚ ਚੱਲਿਆ ਹੋਇਆ ਹੈ, ਤਾਂ ਉਹ ਵੀ ਤੁਸੀਂ ਲਿਖ ਸਕਦੇ ਹੋ। ਤਾਂ ਇਹ ਚੀਜ਼ਾਂ ਤੁਸੀਂ ਲਿਖਣੀਆਂ ਹਨ। ਲਿਖਣ ਤੋਂ ਬਾਅਦ ਤੁਸੀਂ ਇਸ ਭੋਜ ਪੱਤਰ ਨੂੰ ਫੋਲਡ ਕਰਨਾ ਹੈ। ਇਸ ਭੋਜ ਪੱਤਰ ਨੂੰ ਫੋਲਡ ਕਰਨਾ ਹੈ ਤੇ 21 ਰੁਪਏ ਦੇ ਤੁਹਾਡੇ ਕੋਲ ਹੋਣੇ ਚਾਹੀਦੇ ਹਨ। ਇੱਥੇ ਤੁਸੀਂ ਇੱਕ 20 ਰੁਪਏ ਦਾ ਨੋਟ ਆਉਂਦਾ ਹੈ, ਉਹ ਲੈ ਲਓ, ਜਾਂ ਫਿਰ ਦੋ ਨੋਟ 10-10 ਰੁਪਏ ਦੇ ਲੈ ਲਓ ਅਤੇ 1 ਰੁਪਏ ਦਾ ਖੁੱਲ੍ਹਾ ਸਿੱਕਾ ਤੁਸੀਂ ਲੈ ਲਓ। ਤਾਂ 21 ਰੁਪਏ ਤੁਹਾਡੇ ਕੋਲ ਹੋਣੇ ਚਾਹੀਦੇ ਹਨ। 21 ਰੁਪਏ ਨੂੰ ਤੁਸੀਂ ਚੰਗੀ ਤਰ੍ਹਾਂ ਫੋਲਡ ਕਰ ਲਓ। ਜੋ 1 ਰੁਪਿਆ ਹੈ, ਉਹ ਜੋ ਕਾਗਜ਼ ਦੇ ਰੁਪਏ ਹਨ, ਨੋਟ ਹਨ, ਉਸ ਦੇ ਅੰਦਰ ਚੰਗੀ ਤਰ੍ਹਾਂ ਫੋਲਡ ਕਰ ਲਓ, ਤਾਂ ਇਹ 1 ਰੁਪਿਆ ਡਿੱਗਣ ਨਾ ਪਵੇ। ਹੁਣ ਦੇਖੋ ਤੁਹਾਡੇ ਕੋਲ ਕੀ ਕੀ ਹੈ। ਇੱਕ ਤਾਂ ਨਾਰੀਅਲ ਹੈ, ਇੱਕ ਭੋਜ ਪੱਤਰ ਹੈ ਜਿਸ ਦੇ ਉੱਪਰ ਤੁਸੀਂ ਲਿਖ ਦਿੱਤਾ ਹੈ 21 ਰੁਪਏ ਹਨ। ਤਾਂ ਤੁਸੀਂ ਇਹ ਭੋਜ ਪੱਤਰ 21 ਰੁਪਏ ਇਸ ਨਾਰੀਅਲ ਕੋਲ ਰੱਖ ਕੇ ਉੱਪਰੋਂ ਕਲਾਵਾਂ ਬੰਨ੍ਹ ਦੇਣਾ ਹੈ। ਕਿਸ ਤਰ੍ਹਾਂ ਬੰਨ੍ਹਣਾ ਹੈ? ਇਹ ਨਾਰੀਅਲ ਤੁਹਾਨੂੰ ਇਸ ਦੇ ਉੱਪਰ ਲਪੇਟ ਕੇ ਉਸ ਦੇ ਉੱਪਰ ਕਲਾਵਾ ਇੰਝ ਲਪੇਟ ਦਿੱਤਾ, ਯਾਨੀ ਕਿ ਭੋਜ ਪੱਤਰ 21 ਰੁਪਏ ਨੂੰ ਤੁਸੀਂ ਨਾਰੀਅਲ ਨਾਲ ਬੰਨ੍ਹ ਦੇਣਾ ਹੈ। ਕਲਾਵੇ ਦੀ ਸਹਾਇਤਾ ਨਾਲ ਚੰਗੀ ਤਰ੍ਹਾਂ ਬੰਨ੍ਹ ਦੇਣਾ ਹੈ ਤਾਂ ਕਿ ਇਹ ਡਿੱਗਣ ਨਾ ਪਾਵੇ। ਹੁਣ ਇਸ ਨਾਰੀਅਲ ਦਾ ਕੀ ਕਰਨਾ ਹੈ, ਜਿਸ ਦੇ ਉੱਪਰ ਇਹ ਭੋਜ ਪੱਤਰ ਅਤੇ 21 ਰੁਪਏ ਬੱਝ ਗਏ ਹਨ? ਤਾਂ ਹੁਣ ਇਸ ਨਾਰੀਅਲ ਦਾ ਤੁਹਾਡਾ ਜੋ ਬੱਚਾ ਹੈ, ਚਾਹੇ ਉਹ ਲੜਕਾ ਹੋਵੇ ਜਾਂ ਲੜਕੀ ਹੋਵੇ, ਉਸਦੇ ਮੱਥੇ ਨਾਲ ਇੱਕ ਵਾਰ ਟੱਚ ਕਰਵਾ ਲੈਣਾ ਹੈ, ਛੁਹਾ ਲੈਣਾ ਹੈ। ਜੇਕਰ ਬੱਚੇ ਘਰ ਵਿੱਚ ਨਹੀਂ ਹਨ ਤਾਂ ਬੱਚਿਆਂ ਦੀ ਫੋਟੋ ਘਰ ਵਿੱਚ ਲੱਗੀ ਹੋਵੇਗੀ, ਫੋਟੋ ਨਾਲ ਇੱਕ ਵਾਰ ਇਸ ਨੂੰ ਟੱਚ ਕਰਵਾ ਲੈਣਾ ਹੈ। ਜੇਕਰ ਬੱਚੇ ਖੁਦ ਕਰ ਰਹੇ ਹਨ ਇਹ ਉਪਾਅ, ਤਾਂ ਆਪਣੇ ਮੱਥੇ ਨਾਲ ਟੱਚ ਕਰ ਲੈਣਾ ਹੈ। ਹੁਣ ਮੱਥੇ ਨਾਲ ਟੱਚ ਕਰਨ ਤੋਂ ਬਾਅਦ ਇਹ ਨਾਰੀਅਲ ਲੈ ਕੇ ਉਸ ਮੰਦਰ ਵਿੱਚ ਚਲੇ ਜਾਣਾ ਹੈ ਜਿਸ ਮੰਦਰ ਤੋਂ ਤੁਸੀਂ ਸੰਦੂਰ ਲੈ ਕੇ ਆਏ ਸੀ। ਇਹ ਸਾਰੀ ਪ੍ਰਕਿਰਿਆ ਕਰਨ ਤੋਂ ਬਾਅਦ ਇਹ ਨਾਰੀਅਲ ਲੈ ਕੇ ਉਸੇ ਮੰਦਰ ਵਿੱਚ ਜਾਣਾ ਹੈ ਜਿਸ ਮੰਦਰ ਤੋਂ ਤੁਸੀਂ ਸੰਦੂਰ ਲੈ ਕੇ ਆਏ ਸੀ। ਹਨੂੰਮਾਨ ਜੀ ਮਹਾਰਾਜ ਜੀ ਜੋ ਮੂਰਤੀ ਹੈ, ਉਸਦੇ ਸਾਹਮਣੇ ਇਸ ਨਾਰੀਅਲ ਨੂੰ ਅਰਜ਼ੀ ਦੇ ਰੂਪ ਵਿੱਚ ਰੱਖ ਦੇਣਾ ਹੈ।
ਤੇ ਅਰਪਿਤ ਕਰ ਦੇਣਾ ਹੈ। ਹਨੂੰਮਾਨ ਮਹਾਰਾਜ ਜੀ ਦੀ ਮੂਰਤੀ ਦੇ ਸਾਹਮਣੇ ਹੱਥ ਜੋੜ ਕੇ ਪ੍ਰਾਰਥਨਾ ਕਰਨੀ ਹੈ ਕਿ ਹੇ ਹਨੂੰਮਾਨ ਮਹਾਰਾਜ, ਇਹ ਮੇਰੀ ਅਰਜ਼ੀ, ਅੱਗੇ ਤੁਹਾਡੀ ਮਰਜ਼ੀ ਹੈ। ਬੜੇ ਵਿਸ਼ਵਾਸ ਦੇ ਨਾਲ, ਬੜੀ ਸ਼ਿੱਦਤ ਦੇ ਨਾਲ ਮੈਂ ਇਹ ਉਪਾਅ ਕੀਤਾ ਹੈ, ਤੁਸੀਂ ਮੈਨੂੰ ਇਸ ਵਿੱਚ ਸਫਲਤਾ ਜ਼ਰੂਰ ਦਿਵਾਉਣਾ। ਜੇਕਰ ਵਿਆਹ ਹੋਣ ਵਿੱਚ ਕਿਸੇ ਵੀ ਤਰ੍ਹਾਂ ਦੀ ਅੜਚਣ ਬਣੀ ਹੋਈ ਹੈ ਤਾਂ ਉਹ ਅੜਚਣ ਦੂਰ ਕਰਕੇ ਜਲਦ ਤੋਂ ਜਲਦ ਇੱਕ ਅਜਿਹਾ ਯੋਗ ਬਣਾ ਦੇਣਾ ਕਿ ਜਲਦੀ ਤੋਂ ਜਲਦੀ ਮਨਚਾਹਿਆ ਰਿਸ਼ਤਾ ਆ ਜਾਵੇ। ਤਾਂ ਇਸ ਤਰ੍ਹਾਂ ਨਾਲ ਤੁਸੀਂ ਹਨੂੰਮਾਨ ਮਹਾਰਾਜ ਜੀ ਤੋਂ ਪ੍ਰਾਰਥਨਾ ਕਰੋ। ਹਨੂੰਮਾਨ ਜੀ ਮਹਾਰਾਜ ਤੋਂ ਪ੍ਰਾਰਥਨਾ ਕਰਨ ਤੋਂ ਬਾਅਦ ਤੁਸੀਂ ਆਪਣੇ ਘਰ ਵਾਪਸ ਆ ਸਕਦੇ ਹੋ। ਇਸ ਤਰ੍ਹਾਂ ਨਾਲ ਇਹ ਉਪਾਅ ਤੁਸੀਂ ਕਰਨਾ ਹੈ ਤੇ ਉਪਾਅ ਮੈਂ ਤੁਹਾਨੂੰ ਕਹਿੰਦੀ ਹਾਂ ਕਿ 3 ਮੰਗਲਵਾਰ ਕਰਦੇ ਹੋ। ਜੇਕਰ 3 ਮੰਗਲਵਾਰ ਤੁਸੀਂ ਕਰਦੇ ਹੋ ਤਾਂ ਤੁਹਾਡੇ ਲਈ ਸਭ ਤੋਂ ਵਧੀਆ ਹੋਣ ਵਾਲਾ ਹੈ। ਜੇਕਰ 3 ਮੰਗਲਵਾਰ ਕਰਨਾ ਸੰਭਵ ਨਹੀਂ ਹੈ ਤਾਂ ਜੇਕਰ ਇੱਕ ਮੰਗਲਵਾਰ ਵੀ ਤੁਸੀਂ ਕਰ ਸਕਦੇ ਹੋ ਤਾਂ ਵੀ ਤੁਹਾਨੂੰ ਇਸ ਉਪਾਅ ਦਾ ਚੰਗਾ ਖਾਸਾ ਰਿਜ਼ਲਟ ਮਿਲੇਗਾ। ਸੰਗਤ ਜੀ, ਇਸ ਤਰ੍ਹਾਂ ਨਾਲ ਤੁਸੀਂ ਇਹ ਉਪਾਅ ਕਰੋ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਲਾਭ ਜ਼ਰੂਰ ਹੋਵੇਗਾ, ਤੁਹਾਡੇ ਬੱਚਿਆਂ ਦਾ ਵਿਆਹ ਫਿਕਸ ਹੋ ਜਾਵੇਗਾ। ਇਹ ਜਾਣਕਾਰੀ ਵਧੀਆ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।